ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 31.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 36.5 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 5 ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਜਿਹੜੀ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਕਾਫੀ ਥਾਵਾਂ ਤੇ ਬਾਰਿਸ਼ ਵੀ ਆਬਜ਼ਰਵ ਕੀਤੀ ਗਈ ਹੈ। Ludhiana ਦੇ ਵਿੱਚ ਵੀ ਕੱਲ 39.6 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਆਉਣ ਵਾਲੇ ਜਿਹੜੇ 2-3 ਦਿਨ ਨੇ, ਉਹਨਾਂ ਦੇ ਵਿੱਚ ਵੀ ਸਾਰੇ ਪੰਜਾਬ ਵਿੱਚ ਹੀ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਜੋ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਦੀ ਜੋ ਪ੍ਰੈਡਿਕਸ਼ਨ ਹੈ 29, 30 ਤਾਰੀਖ ਦੇ ਵਿੱਚ, ਸੋ ਉਹਦੇ ਵਿੱਚ ਜ਼ਰੂਰ ਨਾਰਮਲ ਜਾਂ ਨਾਰਮਲ ਤੋਂ ਉੱਪਰ ਤੱਕ ਵੀ ਜਾ ਸਕਦਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖਿਆ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਇਸ ਸਮੇਂ ਜਿਹੜਾ ਵਾ ਮੀਂਹ ਦਾ ਕਹਿਰ ਕੰਟੀਨਿਊ ਚੱਲ ਰਿਹਾ। ਅਗਰ ਹਾਲ 'ਚ ਗੱਲ ਕਰੀਏ ਤਾਂ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦੇ ਨਾਲ Delhi ਦੇ ਵਿੱਚ ਜਿਹੜਾ ਵਾ ਪਹਿਲੀ ਬਰਸਾਤ ਦੇ ਵਿੱਚ ਪੂਰੀ Delhi ਪਾਣੀ ਪਾਣੀ ਹੋ ਚੁੱਕੀ ਹੈ ਔਰ ਏਅਰਪੋਰਟ ਦਾ ਜਿਹੜਾ ਵਾਕਿਆ ਵਾ ਹਰ ਕਿਸੇ ਦੇ ਸੋਸ਼ਲ ਮੀਡੀਆ ਤੇ ਕੰਟੀਨਿਊ ਚੱਲ ਰਿਹਾ ਕਿ ਪਹਿਲੀ ਬਰਸਾਤ ਨਾਲ ਕਿੰਨਾ ਭਾਰਾ ਨੁਕਸਾਨ ਵੀ ਹੋ ਸਕਦਾ ਹੈਗਾ ਵਾ। ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਵੀ ਬੈਕ ਟੂ ਬੈਕ ਜਿਹੜੇ ਬਾਰਿਸ਼ ਹੋਈ ਹੈ, ਜਿਸ ਕਰਕੇ ਤੁਸੀਂ ਦੇਖਿਆ ਕਿ ਕਾਫੀ ਥਾਵਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਦੁਕਾਨਾਂ ਤੱਕ ਜਿਹੜਾ ਪਾਣੀ ਵੜ ਚੁੱਕਿਆ, ਇੰਨਾ ਜ਼ਿਆਦਾ ਬਰਸਾਤ ਹੋਈ ਹੈ। ਔਰ ਲੇਕਿਨ ਇਸ ਨੂੰ ਦੇਖਦੇ ਹੋਏ ਅਪਕਮਿੰਗ ਡੇਜ਼ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਕਿਹਾ ਜਾ ਰਿਹਾ ਸੀ ਕਿ ਜਦੋਂ ਬਰਸਾਤ ਜਿਹੜੀ ਹੈ ਤਕਰੀਬਨ 3 ਜੁਲਾਈ ਦੇ ਕੋਲ ਆਉਣੀ ਸ਼ੁਰੂਆਤ ਹੋਏਗੀ, ਲੇਕਿਨ ਬੂੰਦਾਬਾਂਦੀ ਕਿਹਾ ਗਿਆ ਸੀ, ਕਿਤੇ ਨਾ ਕਿਤੇ ਬੂੰਦਾਬਾਂਦੀ ਜਿਹੜੀ ਹੋਏਗੀ, ਲੇਕਿਨ ਇੰਨੀ ਭਾਰੀ ਮਾਤਰਾ ਦੇ ਵਿੱਚ ਮੀਂਹ ਹੋਏਗਾ ਇਹ ਤਾਂ ਕਿਸੇ ਨੇ ਅੰਦਾਜ਼ਾ ਵੀ ਨਹੀਂ ਲਗਾਇਆ ਸੀਗਾ। ਲੇਕਿਨ ਫਾਈਨਲੀ ਗੱਲ ਕਰਦੇ ਹੈਗੇ ਹਾਂ, ਇਸ ਸਮੇਂ ਅਸੀਂ ਹੈਗੇ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ ਮੈਂ ਪਵਨੀਤ ਕੌਰ ਕਿੰਗਰਾ ਜੀ ਨਾਲ, ਜਾਣਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਬਰਸਾਤ ਦੀ ਜਿਹੜੀ ਰਫ਼ਤਾਰ ਹੈ, ਕਿੰਨੀ ਬਾਰਿਸ਼ ਜਿਹੜੀ ਹੈ Ludhiana ਵਿੱਚ ਦਰਜ ਕੀਤੀ ਗਈ ਹੈ ਔਰ ਆਉਣ ਵਾਲੇ ਦਿਨ ਕਿੱਦਾਂ ਦੇ ਰਹਿਣਗੇ। ਸੋ ਸਵਾਗਤ ਕਰਦੇ ਹਾਂ ਸਿੱਧਾ ਮੈਮ ਪਵਨੀਤ ਕੌਰ ਕਿੰਗਰਾ ਜੀ। ਸਤਿ ਸ਼੍ਰੀ ਅਕਾਲ ਮੈਮ, welcome.
ਸਤਿ ਸ਼੍ਰੀ ਅਕਾਲ ਜੀ, thank you.
So ma'am, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪੂਰੇ ਉੱਤਰ ਭਾਰਤ ਦੇ ਜੋ ਤਾਂਡਵ ਤਾਂ ਚੱਲ ਰਿਹਾ ਬਰਸਾਤ ਦਾ, ਬਹੁਤ ਤੇਜ਼ੀ ਨਾਲ ਚੱਲ ਰਿਹਾ ਔਰ ਕਾਫੀ ਜਿਹੜੀ ਘਟਨਾਵਾਂ ਵੀ ਹੋ ਰਹੀਆਂ ਨੇ, ਖਬਰਾਂ ਵੀ ਬੈਕ ਟੂ ਬੈਕ ਚੱਲ ਰਹੀਆਂ ਨੇ। ਅਗਰ ਪੰਜਾਬ ਦੇ Ludhiana ਸ਼ਹਿਰ ਦੀ ਆਪਣੇ ਗੱਲ ਕਰੀਏ ਤਾਂ ਤੁਸੀਂ ਦੇਖਿਆ ਕਿ Ludhiana ਸ਼ਹਿਰ ਦੇ ਵਿੱਚ ਵੀ ਜਿਹੜੀ 2 ਘੰਟੇ ਬਰਸਾਤ ਹੋਈ ਹੈ ਤਾਂ ਅੱਧੇ ਨਾਲੋਂ ਜ਼ਿਆਦਾ ਸ਼ਹਿਰ ਜਿਹੜਾ ਪਾਣੀ ਪਾਣੀ ਹੋ ਚੁੱਕਾ ਸੀ ਲੋਕਾਂ ਦੇ ਘਰਾਂ ਦੇ ਵਿੱਚ ਔਰ ਇੱਥੇ ਤੱਕ ਕਿ ਦੁਕਾਨਾਂ ਤੱਕ ਵੀ ਪਾਣੀ ਜਾ ਚੁੱਕਾ ਸੀਗਾ। ਕਿੱਦਾਂ ਦੇਖਦੇ ਹੋ, ਆਉਣ ਵਾਲੇ ਦਿਨ ਕਿੱਦਾਂ ਦੇ ਰਹਿਣਗੇ ਹੁਣ ਬਰਸਾਤ ਨੂੰ ਲੈ ਕੇ?
ਜੀ, ਅਸੀਂ ਦੇਖਿਆ ਕਿ ਪਿਛਲੇ 1-2 ਦਿਨ ਤੋਂ ਜਿਹੜਾ ਵੈਦਰ ਦੇ ਵਿੱਚ ਚੇਂਜ ਹੋਈ ਹੈ ਔਰ ਮੌਨਸੂਨ ਐਕਟੀਵਿਟੀ ਵੀ ਪਹਿਲਾਂ ਨਾਲੋਂ ਥੋੜੀ ਤੇਜ਼ ਹੋ ਗਈ ਹੈ। ਜਿਹੜਾ ਪ੍ਰੋਗਰੈਸ ਮੌਨਸੂਨ ਦਾ ਉਹ ਨਾਰਥ ਵੈਸਟ ਰੀਜਨ ਦੇ ਵਿੱਚ ਚੱਲ ਰਿਹਾ ਹੈ। ਸੋ ਇਹਦੇ ਕਰਕੇ ਜਿਹੜਾ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 31.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 36.5 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 5 ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 28 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 26.5 ਡਿਗਰੀ ਸੈਂਟੀਗ੍ਰੇਡ ਹੈ ਔਰ ਇਹ ਲਗਭਗ 1.5 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਜਿਹੜੀ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਕਾਫੀ ਥਾਵਾਂ ਤੇ ਬਾਰਿਸ਼ ਵੀ ਆਬਜ਼ਰਵ ਕੀਤੀ ਗਈ ਹੈ। Ludhiana ਦੇ ਵਿੱਚ ਵੀ ਕੱਲ 39.6 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਆਉਣ ਵਾਲੇ ਜਿਹੜੇ 2-3 ਦਿਨ ਨੇ, ਉਹਨਾਂ ਦੇ ਵਿੱਚ ਵੀ ਸਾਰੇ ਪੰਜਾਬ ਵਿੱਚ ਹੀ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਜੋ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ।
ਸੋ ਮੈਮ, ਜਦੋਂ ਤੁਸੀਂ ਹੈਵੀ ਬਾਰਿਸ਼ ਜਦੋਂ ਲਗਾਉਂਦੇ ਹੋ ਤਾਂ ਸਿੱਧਾ ਸਿੱਧਾ ਤਸਵੀਰਾਂ ਆਉਂਦੀਆਂ ਕਿ ਲੁਧਿਆਣੇ 'ਚ ਵੀ Delhi ਔਰ ਬਿਹਾਰ ਵਰਗੇ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ, ਜਿਸ ਤਰ੍ਹਾਂ ਤੁਸੀਂ ਹੈਵੀ ਬਰਸਾਤ ਕਹਿ ਰਹੇ ਹੋ?
ਜੀ, ਜਿਹੜੀ ਬਾਰਿਸ਼ ਤਾਂ ਕਾਫੀ ਥਾਵਾਂ ਤੇ ਪ੍ਰੈਡਿਕਟਡ ਹੈ, ਬਟ ਕਿਤੇ ਕਿਤੇ ਜੋ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਬਿਲਕੁਲ ਕੁਝ ਥਾਵਾਂ ਤੇ ਜਿੱਥੇ ਹੈਵੀ ਬਾਰਿਸ਼ ਦੇ ਚਾਂਸਸ ਨੇ, ਉੱਥੇ ਜ਼ਰੂਰ ਕੰਡੀਸ਼ਨਸ ਇਸ ਤਰ੍ਹਾਂ ਦੀਆਂ ਬਣ ਸਕਦੀਆਂ ਨੇ।
ਇਹ ਜਿਹੜੀ ਬਰਸਾਤ ਹੈਗੀ ਹੈ ਕਿ ਕਿੰਨੇ ਸਾਲ ਦਾ ਇਹਨਾਂ ਨੇ ਕੁਝ ਰਿਕਾਰਡ ਤੋੜਿਆ ਜਾਂ ਹਜੇ ਸਮੇਂ ਦੇ ਅਕੋਰਡਿੰਗ ਹੈ, ਬਿਲਕੁਲ ਨਾਰਮਲ ਬਰਸਾਤ ਸੀ ਸੀਗਾ, ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਜਿਹੜਾ ਆਪਾਂ?
ਜੀ, ਹਲੇ ਅਸੀਂ ਰਿਕਾਰਡ ਤੋੜਨ ਵਾਲੀ ਗੱਲ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜੇ ਅਸੀਂ ਜੂਨ ਦੀ ਜਿਹੜੀ ਨਾਰਮਲ ਲੁਧਿਆਣੇ ਦੀ ਬਾਰਿਸ਼ ਦੇਖੀਏ ਤਾਂ ਉਹ 82.8 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਜੂਨ ਦੇ ਵਿੱਚ 46.6 ਮਿਲੀਮੀਟਰ ਬਾਰਿਸ਼ ਹੋਈ ਹੈ। ਸੋ ਇਹ ਨਾਰਮਲ ਤੋਂ ਫਿਲਹਾਲ ਨੀਚੇ ਹੀ ਚੱਲ ਰਹੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜੇ 2-3 ਦਿਨ ਨੇ ਉਹਨਾਂ ਦੇ ਵਿੱਚ ਬਾਰਿਸ਼ ਐਕਸਪੈਕਟਿਡ ਹੈ ਔਰ ਕਿਤੇ ਕਿਤੇ ਹੈਵੀ ਵੀ ਹੋ ਸਕਦੀ ਹੈ, ਸੋ ਉਹਦੇ ਤੋਂ ਸਾਨੂੰ ਜ਼ਰੂਰ ਲੱਗਦਾ ਕਿ ਇਹ ਜਿਹੜਾ ਜੂਨ ਦੀ ਬਾਰਿਸ਼ ਜ਼ਰੂਰ ਨਾਰਮਲ ਹੋ ਸਕਦੀ ਹੈ।
ਸੋ ਜਿਸ ਤਰ੍ਹਾਂ ਤੁਸੀਂ ਆਉਣ ਵਾਲੇ 2-3 ਦਿਨ ਕਹਿ ਰਹੇ ਹੋ, ਕਿ ਇਹ ਆਪਣਾ ਜਾਂਦਾ ਜੂਨ ਦਾ ਦਿਨ ਕਹਿ ਰਹੇ ਹੋ ਜਾਂ ਅਪਕਮਿੰਗ ਜੁਲਾਈ ਦੇ ਦਿਨ ਕਹਿ ਰਹੇ ਹੋ?
ਜੀ, ਜਿਵੇਂ ਲਗਭਗ 1 ਤਰੀਕ ਤੱਕ, 1 ਜੁਲਾਈ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਫਿਲਹਾਲ ਪ੍ਰਿਡਿਕਸ਼ਨ ਹੈ ਜੀ।
ਤੇ ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਕਿੱਥੇ ਰਿਕਾਰਡ ਟੁੱਟ ਸਕਦਾ, ਕਿਉਂਕਿ ਜਿਸ ਤੇਜ਼ੀ ਨਾਲ, ਰਫ਼ਤਾਰ ਦੇ ਨਾਲ ਬਰਸਾਤ ਹੋ ਰਹੀਆਂ ਨੇ ਅਪਕਮਿੰਗ ਡੇਜ਼ ਦੇ ਵਿੱਚ?
ਜੀ, ਫਿਲਹਾਲ ਤਾਂ ਨਾਰਮਲ ਤੋਂ ਕਾਫੀ ਘੱਟ ਹੈਗੀ ਆ Ludhiana ਦੀ ਜੂਨ ਦੀ ਬਾਰਿਸ਼, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਦੀ ਜੋ ਪ੍ਰਿਡਿਕਸ਼ਨ ਹੈ 29 30 ਤਾਰੀਖ ਦੇ ਵਿੱਚ, ਸੋ ਉਹਦੇ ਵਿੱਚ ਜ਼ਰੂਰ ਇਹ ਨਾਰਮਲ ਜਾਂ ਨਾਰਮਲ ਤੋਂ ਉੱਪਰ ਤੱਕ ਵੀ ਜਾ ਸਕਦੀ ਹੈ।
ਅੱਛਾ, ਤਾਪਮਾਨ ਕਿੰਨਾ ਘਟਦਾ ਨਜ਼ਰ ਆਇਆ? 31 ਤਾਂ ਤੁਸੀਂ ਦੱਸ ਹੀ ਦਿੱਤਾ ਕਿ ਇੱਕ ਬਾਰਿਸ਼ ਨਾਲ 31 ਹੋ ਗਿਆ, ਜੋ ਕਿ 40 ਤੋਂ ਉੱਪਰ ਚੱਲ ਰਿਹਾ ਸੀ, ਹੀਟ ਵੇਵ ਚੱਲ ਰਹੀਆਂ ਸੀਗੀਆਂ। ਕਿ ਇਸ ਟਾਈਮ ਹੁਣ ਕਹਿ ਸਕਦਾ ਕਿ ਹੀਟ ਵੇਵ ਤੋਂ ਛੁਟਕਾਰਾ ਮਿਲ ਚੁੱਕਿਆ ਹੈਗਾ ਪੰਜਾਬ ਨੂੰ?
ਬੇਸਿਕਲੀ ਅਸੀਂ ਹੀਟ ਵੇਵ ਉਦੋਂ ਕਹਿੰਦੇ ਆ ਜਦੋਂ ਜਿਹੜਾ ਤਾਪਮਾਨ, ਡੇ ਟਾਈਮ ਜਿਹੜਾ ਤਾਪਮਾਨ ਲਗਾਤਾਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲਦਾ। ਸੋ ਬਿਲਕੁਲ ਜੀ, ਔਰ ਕਿਉਂਕਿ ਹੁਣ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਆ ਗਿਆ, ਸੋ ਇਸ ਤਰ੍ਹਾਂ ਉਸ ਤਰ੍ਹਾਂ ਦੀ ਜਿਹੜੀ ਹੀਟ ਵੇਵ ਸੀਗੀ, ਉਹਦੇ ਤੋਂ ਸਾਨੂੰ ਜ਼ਰੂਰ ਰਾਹਤ ਮਿਲੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਰਾਹਤ ਦੇ ਹੀ ਚਾਂਸਸ ਨੇ। ਪਰ ਇਹ ਹੈ ਕਿ ਹੁਣ ਕਿਉਂਕਿ ਮੌਨਸੂਨ ਦੀ ਆਮਦ ਵੀ ਹੋਣ ਵਾਲੀ ਹੈ ਔਰ ਜਿਹੜੀਆਂ ਸਾਊਥ ਈਸਟਰਲੀ ਵਿੰਡਸ ਇਸਟੈਬਲਿਸ਼ ਹੋ ਚੁੱਕੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਮੋਇਸਚਰ ਹੁੰਦਾ, ਸੋ ਹਵਾ ਦੇ ਵਿੱਚ ਜਿਹੜੀ ਹਿਊਮਿਡਿਟੀ ਹੁਣ ਕਾਫੀ ਵੱਧ ਗਈ ਹੈਗੀ ਆ। ਸੋ ਜਦੋਂ ਹਿਊਮਿਡ ਕੰਡੀਸ਼ਨਸ ਹੋ ਜਾਂਦੀਆਂ ਨੇ, ਜੇ ਟੈਂਪਰੇਚਰ ਘੱਟ ਵੀ ਜਾਵੇ ਤਾਂ ਉਹ ਹੌਟ ਐਂਡ ਹਿਊਮਿਡ ਮਿਲ ਕੇ ਕਾਫੀ ਅਨਕੰਫਰਟ ਕਰਦੀਆਂ ਨੇ। ਸੋ ਉਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ, ਅਨਕੰਫਰਟੇਬਲ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਇਹਨਾਂ ਵਿੱਚ ਕੋਈ WD system ਜਿਹੜਾ ਹੈਗਾ, ਉਹਦਾ ਯੋਗਦਾਨ ਕੋਈ ਨਜ਼ਰ ਆ ਰਿਹਾ?
ਨਹੀਂ ਜੀ, ਜਿਹੜੀਆਂ ਹੁਣ ਕੰਡੀਸ਼ਨਸ ਬਣੀਆਂ ਹੋਈਆਂ ਨੇ, ਇਹ ਪ੍ਰੀ ਮੌਨਸੂਨ ਬਾਰਿਸ਼ ਅਸੀਂ ਇਹਨੂੰ ਕਹਿ ਸਕਦੇ ਹਾਂ। ਇਹਦੇ ਵਿੱਚ WD system ਦਾ ਯੋਗਦਾਨ ਇਸ ਤਰ੍ਹਾਂ ਨਹੀਂ ਹੈ, ਇਹ ਹੈ ਪ੍ਰੀ ਮੌਨਸੂਨ ਬਾਰਿਸ਼ ਹੈ ਜੀ। ਜੀ ਜੀ।
ਔਰ ਅਗਰ 31 ਹੁਣ ਚੱਲ ਰਿਹਾ ਤਾਂ ਅਗਰ ਦੋ ਤਿੰਨ ਬਰਸਾਤਾਂ ਹੋਈਆਂ ਤਾਂ 26 ਤੱਕ ਵੀ ਜਾ ਸਕਦਾ ਤਾਪਮਾਨ, ਹੋਰ ਨੀਚੇ ਜਾ ਸਕਦਾ?
ਬਿਲਕੁਲ ਜੀ, ਕਿਉਂਕਿ ਅੱਜ ਅਸੀਂ ਦੇਖਿਆ ਕਿ ਥੋੜਾ ਕਲੀਅਰ ਵੀ ਹੋਇਆ ਔਰ ਧੁੱਪ ਵੀ ਹੈ, ਔਰ ਜੇ ਕਲਾਊਡੀ ਕੰਡੀਸ਼ਨਸ ਕੰਟੀਨਿਊਸਲੀ ਬਣੀਆਂ ਰਹਿੰਦੀਆਂ ਨੇ ਤਾਂ ਟੈਂਪਰੇਚਰ ਇਹਦੇ ਤੋਂ ਵੀ ਨੀਚੇ ਜਾ ਸਕਦਾ।
ਕਹਿਣ ਦਾ ਮਤਲਬ ਕਿ ਅਪਕਮਿੰਗ ਡੇਜ਼ Ludhiana ਵਾਸੀਆਂ ਵਾਸਤੇ ਗੁੱਡ ਨਿਊਜ਼ ਹੈਗੀ ਹੈ ਕਿ ਟੈਂਪਰੇਚਰ ਹੋਰ ਨੀਚੇ ਜਾ ਸਕਦਾ ਔਰ ਬਾਰਿਸ਼ ਵੀ ਜਿਹੜੀ ਉਹਨਾਂ ਆਪਣੇ ਹੀ ਸ਼ਹਿਰ ਵਿੱਚ ਮਿਲ ਸਕਦੀ, ਨਾ ਕਿ ਉਹਨਾਂ ਨੂੰ ਕਿਤੇ ਦੂਜੇ ਰਾਜਾਂ ਜਾਣ ਦੀ ਲੋੜ ਹੈਗੀ ਹੈ ਗਰਮੀ ਤੋਂ ਛੁਟਕਾਰਾ ਪਾਉਣ।
ਜੀ, ਕਿਉਂਕਿ ਕੱਲ ਵੀ ਜਿਹੜੀਆਂ ਕੰਡੀਸ਼ਨਸ ਕਲਾਊਡੀ ਬਣੀਆਂ ਹੋਈਆਂ ਸੀ, ਇਹੀ ਰੀਜ਼ਨ ਸੀ ਕਿ ਟੈਂਪਰੇਚਰ ਘੱਟ ਰਿਹਾ, 31 ਦੇ ਅਰਾਊਂਡ ਰਿਹਾ। ਸੋ ਜੇ ਕਮਿੰਗ ਡੇਜ਼ ਦੇ ਵਿੱਚ ਵੀ ਜਿਹੜਾ ਕਲਾਊਡੀ ਕੰਡੀਸ਼ਨਸ ਜਾਂ ਬਾਰਿਸ਼ ਵਾਲੀਆਂ ਕੰਡੀਸ਼ਨਸ ਇਸੇ ਤਰ੍ਹਾਂ ਬਣਦੀਆਂ ਨੇ ਤਾਂ ਟੈਂਪਰੇਚਰ ਫਿਰ ਇਹਦੇ ਅਰਾਊਂਡ ਜਾਂ ਥੋੜਾ ਬਹੁਤ ਇਹਦੇ ਤੋਂ ਜ਼ਰੂਰ ਘੱਟ ਸਕਦਾ।
ਅੱਛਾ, ਕਿਸਾਨ ਵੀਰਾਂ ਲਈ ਤਾਂ ਮੌਸਮ ਬਹੁਤ ਵਧੀਆ ਹੋਏਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਕਿਹਾ ਜਾਂਦਾ ਹੈ ਕਿ ਜਿਹੜੇ ਫੁੱਲ ਫਲ ਵੀ ਲਗਾਓ ਤਾਂ ਉਹ ਵੀ ਬਹੁਤ ਜਲਦੀ ਗਰੋ ਕਰਦੇ ਹੈ।
ਬਿਲਕੁਲ ਜੀ, ਕਿਉਂਕਿ ਹੁਣ ਝੋਨੇ ਦੀ ਬਿਜਾਈ ਵੀ ਜਿਹੜੀ ਲੁਆਈ ਹੈਗੀ ਉਹ ਚੱਲ ਰਹੀ ਹੈ ਔਰ ਉਹਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ। ਸੋ ਹੁਣ ਜਿਹੜੀ ਬਾਰਿਸ਼ ਆਉਣ ਵਾਲੇ 2-3 ਦਿਨਾਂ ਦੇ ਵਿੱਚ ਹੋਣ ਵਾਲੀ ਹੈ ਜਾਂ ਕੱਲ ਜਿਹੜੀ ਆਬਜ਼ਰਵ ਕੀਤੀ ਗਈ ਹੈ, ਝੋਨੇ ਵਾਸਤੇ ਕਾਫੀ ਲਾਹੇਵੰਦ ਸਿੱਧ ਹੋ ਸਕਦੀ ਹੈ, ਕਿਉਂਕਿ ਜਦੋਂ ਬਾਰਿਸ਼ ਨਹੀਂ ਹੁੰਦੀ ਤਾਂ ਫਾਰਮਰਸ ਨੂੰ ਜਿਹੜਾ ਗਰਾਊਂਡ ਵਾਟਰ ਤੇ ਡਿਪੈਂਡ ਕਰਨਾ ਪੈਂਦਾ, ਜਿਹੜਾ ਕਿ ਆਲਰੇਡੀ ਬਹੁਤ ਪ੍ਰੈਸ਼ਰ 'ਚ ਹੈ। ਸੋ ਅਸੀਂ ਇਹੀ ਹੁਣ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ 3-4 ਦਿਨ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਨੂੰ ਇਹਨਾਂ ਦਿਨਾਂ ਦੇ ਵਿੱਚ ਪੂਰਾ ਕਰ ਸਕਦੀ ਹੈ ਔਰ ਉਹਦੇ ਨਾਲ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਵੀ ਪ੍ਰੈਸ਼ਰ ਥੋੜਾ ਘੱਟ ਸਕਦਾ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, Ludhiana ਵਾਸੀਆਂ ਵਾਸਤੇ ਸਾਫ਼ ਤੌਰ ਤੇ ਗੁੱਡ ਨਿਊਜ਼ ਹੈਗੀ ਹੈ। ਮੈਮ ਨੇ ਸਾਫ਼ ਤੌਰ ਤੇ ਦੱਸਿਆ ਹੈਗਾ ਕਿ ਅਪਕਮਿੰਗ ਡੇਜ਼ ਜਿਹੜਾ ਤਾਪਮਾਨ ਹੈਗਾ ਵਾ ਕਾਫੀ ਨੀਚੇ ਜਾਏਗਾ, ਕਿਉਂਕਿ ਤੁਹਾਨੂੰ ਦੱਸਦਾ ਕਿ ਹੁਣ ਤੱਕ 41 ਚੱਲ ਰਿਹਾ ਸੀ, ਜੋ ਕਿ ਬਰਸਾਤ ਤੋਂ ਬਾਅਦ 31 ਆ ਚੁੱਕਿਆ ਹੋਇਆ ਹੈ ਔਰ ਅਪਕਮਿੰਗ ਡੇਜ਼ ਦੇ ਵਿੱਚ ਜਿਹੜੇ 2 ਤੋਂ 3 ਬਰਸਾਤਾਂ ਹੋਣਗੀਆਂ, ਤਾਪਮਾਨ ਉਸ ਤੋਂ ਵੀ ਨੀਚੇ ਆਉਣ ਦਾ ਜਿਹੜਾ ਦਰਜ ਕੀਤਾ ਜਾ ਸਕਦਾ ਹੈਗਾ। ਔਰ ਇੱਥੇ ਤੱਕ ਕਿ ਕਿਸਾਨ ਵੀਰਾਂ ਵਾਸਤੇ ਵੀ ਕਿਹਾ ਗਿਆ ਹੈ ਕਿ ਝੋਨੇ ਜਿਹੜੀ ਫਸਲ ਹੈਗੀ ਆ ਉਹ ਲਗਾਉਣ ਜਾ ਰਹੇ ਨੇ, ਜਿਸ ਨੂੰ ਲੈ ਕੇ ਕੁਦਰਤੀ ਉਹਨਾਂ ਨੂੰ ਜਿਹੜਾ ਵਾ ਕਾਫੀ ਪਾਣੀ ਮਿਲ ਰਿਹਾ ਔਰ ਅਪਕਮਿੰਗ ਡੇਜ਼ ਵਿੱਚ ਹੋਰ ਵੀ ਪਾਣੀ ਮਿਲ ਸਕਦਾ, ਜਿਸ ਕਰਕੇ ਉਹਨਾਂ ਨੂੰ ਹੁਣ ਤੱਕ ਨੀਚੇ ਜ਼ਮੀਨੀ ਪਾਣੀ ਦੇ ਸੋਰਸ ਨੂੰ ਇਸਤੇਮਾਲ ਕਰਨ ਦੀ ਨੀਡ ਵੀ ਨਹੀਂ ਪਏਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।